ਇੱਕ ਪਾਸੇ ਭਾਣਾ ਵਰਤ ਰਿਹਾ ਸੀ, ਫਲੱਡ ਆ ਰਿਹਾ ਸੀ, ਲੋ ਪਿੰਡ ਰੁੜ ਰਹੇ ਸੀ, ਘਰ ਰੁੜ ਰਹੇ ਸੀ, ਦੂਜੇ ਪਾਸੇ ਸੰਗਤਾਂ ਨੂੰ ਮਹਾਰਾਜ ਆਪ ਹੀ ਪ੍ਰੇਰਨਾ ਦੇ ਰਹੇ ਸੀ ਤੇ ਉਹਨਾਂ ਨੂੰ ਸੰਭਾਲਣ ਵਾਸਤੇ ਵੀ ਜਾ ਰਹੇ ਸੀ। ਜੋ ਅਸੀਂ ਇੱਕ ਕਮਿਟਮੈਂਟ ਕੀਤੀ ਸੀ ਵੀ ਅਸੀਂ ਸੌ ਘਰ ਬਣਾ ਕੇ ਦੇਵਾਂਗੇ, ਸੋ ਉਹ ਵੀ ਮਹਾਰਾਜ ਨੇ ਬਖਸ਼ਿਸ਼ ਕਰਕੇ ਸੌ ਦਿਨ ਅੱਜ ਸਾਨੂੰ ਕੰਮ ਕਰਦਿਆਂ ਨੂੰ ਉੱਥੇ ਹੋਏ ਨੇ। ਪੱਚੀ ਅਗਸਤ ਤੋਂ ਅਸੀਂ ਆਰੰਭ ਕੀਤਾ ਸੀ ਤੇ ਅੱਜ ਤਕਰੀਬਨ ਸੱਤ ਤਰੀਕ ਹੋ ਗਈ ਹੈ, ਲਗਭਗ ਸੌ ਦਿਨ ਦੇ ਵਿੱਚ ਅਸੀਂ ਇਹ ਕਾਰਜ ਅੱਜ ਪੂਰਾ ਕੀਤਾ ਹੈ।
ਜੋ ਸਤਿ ਸ਼੍ਰੀ ਅਕਾਲ, ਸਵਾਗਤ ਤੁਸੀਂ ਦੇਖ ਰਹੇ ਹੋ Daily Post Punjabi. ਪੰਜਾਬ ਤੇ ਬਹੁਤ ਸੰਕਟ ਆਏ, ਪਰ ਪੰਜਾਬ ਨੂੰ ਆਪਣਿਆਂ ਨੇ ਇਸ ਤਰ੍ਹਾਂ ਸਾਂਭਿਆ ਕਿ ਉਸ ਸੰਕਟ 'ਚ ਲੋਕਾਂ ਨੂੰ ਕਿਵੇਂ ਕੱਢਿਆ, ਉਹ ਲੋਕਾਂ ਨੂੰ ਪਤਾ ਵੀ ਨਹੀਂ ਲੱਗਿਆ, ਹੱਥਾਂ ਤੇ ਚੱਕ ਲਿਆ। ਅਸੀਂ ਅੱਜ ਸਾਡੇ ਨਾਲ ਉਹ ਟਰਸਟ ਮੌਜੂਦ ਹੈ ਜਿਨ੍ਹਾਂ ਨੇ ਚਾਹੇ ਉਹ ਪੜ੍ਹਾਈ ਦਾ ਖੇਤਰ ਹੋਵੇ, ਚਾਹੇ ਉਹ ਲੋਕਾਂ ਤੱਕ ਸਿੱਖੀ ਦੇ ਪ੍ਰਚਾਰ ਦਾ ਖੇਤਰ ਹੋਵੇ, ਜਿੱਥੇ ਹਮੇਸ਼ਾ ਨਾਲ ਖੜੇ ਕਲਗੀਧਰ ਟਰਸਟ, ਜਿਨ੍ਹਾਂ ਦੀ ਅਕਾਲ ਅਕੈਡਮੀ ਦਾ ਅਸੀਂ ਬਹੁਤ ਵੱਡਾ ਨਾਮ ਸੁਣਿਆ। ਹਰ ਸ਼ਹਿਰਾਂ, ਕਈ ਸ਼ਹਿਰਾਂ ਦੇ ਵਿੱਚ ਉਹਨਾਂ ਦੀ ਅਕੈਡਮੀਆਂ, ਬੱਚੇ ਉੱਚ ਸਿੱਖਿਆ ਹਾਸਲ ਕਰ ਰਹੇ, ਸਿੱਖਿਆ ਸਿੱਖ ਵਿਰਸੇ ਪ੍ਰਤੀ, ਸਿੱਖ ਸਾਡੇ ਇਤਿਹਾਸ ਪ੍ਰਤੀ। ਤਾਂ ਸਾਡੇ ਨਾਲ ਭਾਈ ਜਗਜੀਤ ਸਿੰਘ ਬੜੂ ਸਾਹਿਬ, ਜਿਹੜੀ ਲਗਾਤਾਰ ਸੇਵਾ ਚੱਲ ਰਹੀ ਕਲਗੀਧਰ ਪਾਤਸ਼ਾਹ ਤੋਂ, ਤੇ ਉਹਨਾਂ ਦੇ ਮੁਖੀ ਹੈਗੇ ਨੇ। ਸਭ ਤੋਂ ਪਹਿਲਾਂ ਜੀ, ਬਹੁਤ ਸੌ ਦਿਨ ਦਾ ਜਿਹੜਾ ਤੁਹਾਡਾ ਸੰਕਲਪ ਸੀ ਉਹ ਪੂਰਾ ਹੋਇਆ। ਉਹ ਸੌ ਦਿਨ ਕਿਵੇਂ ਦਿਲ ਨੂੰ ਝੰਜੋੜਦੇ ਸੀ ਜਦੋਂ ਸੌ ਦਿਨ ਦੀ ਸ਼ੁਰੂਆਤ ਹੋਈ ਸੀ? ਪਤਾ ਨਹੀਂ ਲੱਗ ਰਿਹਾ ਸੀ ਸ਼ੁਰੂ ਕਿੱਥੋਂ ਕਰੀਏ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਜੋ ਕੁਛ ਵੀ ਹੁੰਦਾ ਮਹਾਰਾਜ ਦੇ ਭਾਣੇ 'ਚ ਹੁੰਦਾ। ਇੱਕ ਪਾਸੇ ਭਾਣਾ ਵਰਤ ਰਿਹਾ ਸੀ, ਫਲੱਡ ਆ ਰਿਹਾ ਸੀ, ਲੋ ਪਿੰਡ ਰੁੜ ਰਹੇ ਸੀ, ਘਰ ਰੁੜ ਰਹੇ ਸੀ, ਦੂਜੇ ਪਾਸੇ ਸੰਗਤਾਂ ਨੂੰ ਮਹਾਰਾਜ ਆਪ ਹੀ ਪ੍ਰੇਰਨਾ ਦੇ ਰਹੇ ਸੀ ਤੇ ਉਹਨਾਂ ਨੂੰ ਸੰਭਾਲਣ ਵਾਸਤੇ ਵੀ ਜਾ ਰਹੇ ਸੀ। ਸੋ ਇੱਕ ਪਾਸੇ ਇਹ ਵੀ ਸੀ ਵੀ ਇੰਨੀ ਵੱਡੀ ਤਾਦਾਦ ਦੇ ਵਿੱਚ ਸੰਗਤ ਉਹਨਾਂ ਨੂੰ ਸੰਭਾਲਣ ਵਾਸਤੇ ਹਰ ਤਰ੍ਹਾਂ ਦਾ ਰਾਸ਼ਨ, ਹਰ ਤਰ੍ਹਾਂ ਦੇ ਪ੍ਰਬੰਧ ਲੈ ਕੇ ਜਾ ਰਹੀ ਹੈ, ਦੂਜੇ ਪਾਸੇ ਉਹ ਬਿਲਕੁਲ ਤਰਾਹ ਤਰਾਹ ਕਰ ਰਹੇ ਸੀ। ਸੋ ਉਹ ਘੜੀਆਂ ਆਪਣੇ ਅੱਖਾਂ ਸਾਹਮਣੇ ਵੇਖੀਆਂ ਨੇ ਤੇ ਅੱਜ ਇਸ ਗੱਲ ਦੀ ਵੀ ਖੁਸ਼ੀ ਹੈ ਵੀ ਉਹ ਜਿਹੜੇ ਤਰਾਹ ਤਰਾਹ ਕਰ ਰਹੇ ਸੀ ਔਰ ਬਿਲਕੁਲ ਕੁਛ ਲੱਗ ਰਿਹਾ ਸੀ ਵੀ ਇਹ ਰੁੜ ਜਾਣਗੇ ਜਾਂ ਬਚਣਗੇ ਪਤਾ ਨਹੀਂ, ਪਰ ਅੱਜ ਉਹਨਾਂ ਨੂੰ ਵਸੇਬੇ 'ਚ ਵੀ ਆ ਗਏ ਨੇ। ਸੋ ਜੋ ਅਸੀਂ ਇੱਕ ਕਮਿਟਮੈਂਟ ਕੀਤੀ ਸੀ ਵੀ ਅਸੀਂ ਸੌ ਘਰ ਬਣਾ ਕੇ ਦੇਵਾਂਗੇ, ਸੋ ਉਹ ਵੀ ਮਹਾਰਾਜ ਨੇ ਬਖਸ਼ਿਸ਼ ਕਰਕੇ ਸੌ ਦਿਨ ਅੱਜ ਸਾਨੂੰ ਕੰਮ ਕਰਦਿਆਂ ਨੂੰ ਉੱਥੇ ਹੋਏ ਨੇ। ਪੱਚੀ ਅਗਸਤ ਤੋਂ ਅਸੀਂ ਆਰੰਭ ਕੀਤਾ ਸੀ ਤੇ ਅੱਜ ਤਕਰੀਬਨ ਸੱਤ ਤਰੀਕ ਹੋ ਗਈ ਹੈ, ਲਗਭਗ ਸੌ ਦਿਨ ਦੇ ਵਿੱਚ ਅਸੀਂ ਇਹ ਕਾਰਜ ਅੱਜ ਪੂਰਾ ਕੀਤਾ ਹੈ।
ਜਦੋਂ ਤੁਹਾਡੀ ਸ਼ੁਰੂਆਤ ਅਸੀਂ ਦੇਖਿਆ ਸੀ ਘਰ ਜਦੋਂ ਤੁਸੀਂ ਬਣਾਇਆ ਸੀ ਪਹਿਲਾ ਘਰ, ਡੀਸੀ ਮੈਡਮ ਵੀ ਤੁਹਾਡੇ ਨਾਲ ਸੀ ਜਿਨ੍ਹਾਂ ਨੇ ਬਹੁਤ ਉੱਥੇ ਰੁੱਝੇ ਹੋਏ ਸੀ ਸੇਵਾ 'ਚ, ਤੋ ਲੋਕਾਂ ਦੇ ਦਿਲਾਂ ਨੂੰ ਜਿਵੇਂ ਕਹਿੰਦੇ ਛੂਹ ਗਿਆ ਸੀ ਕਿ ਘੰਟਿਆਂ ਭਰ 'ਚ ਹੀ ਘਰ ਬਣਾ ਦਿੱਤੇ ਤੇ ਇਹ ਜੇ ਕਿੰਨੇ ਹੋਰ ਬਣਾਉਣੇ ਨੇ। ਲੋਕਾਂ ਨੂੰ ਹੌਸਲਾ ਮਿਲ ਗਿਆ ਸੀ ਕਿ ਬਾਬਾ ਜੀ ਪਹੁੰਚ ਚੁੱਕੇ ਨੇ, ਕਲਗੀਧਰ ਟਰਸਟ ਸਾਡੇ ਨਾਲ ਖੜੀ ਹੈ।
ਹਾਂ, ਪਹਿਲੇ ਦਿਨ ਜਦੋਂ ਅਸੀਂ ਉਹ ਮੀਟਿੰਗ ਹੋਈ ਸਾਡੀ, ਸੋ ਉਸ ਮੀਟਿੰਗ ਵਿੱਚ ਸਾਰੇ ਚਾਹੁੰਦੇ ਸੀ ਵੀ ਉਹ ਜੋ ਦੁਨੀਆਂਦਾਰੀ 'ਚ ਇੱਟਾਂ, ਪਿੱਲਰ, ਕਾਲਮ ਦੇ ਨਾਲ ਘਰ ਬਣਾਏ ਜਾਣ। ਅਸੀਂ ਕਿਹਾ ਨਹੀਂ ਬਣ ਸਕਦੇ ਇੰਨੀ ਫਾਸਟ ਟਾਈਮ ਦੇ 'ਚ। ਹੁਣ ਦੇਖੋ, ਸੱਤਰ ਦਿਨਾਂ 'ਚ ਅਸੀਂ ਘਰ ਜਿਹੜੀ ਸ਼ੁਰੂਆਤ ਕੀਤੀ, ਅੱਜ ਸੱਤਰ ਦਿਨ ਹੋਏ ਆ, ਸੱਤਰ ਦਿਨਾਂ 'ਚ ਅਸੀਂ ਸੌ ਘਰ ਦੇ ਦਿੱਤਾ।
ਜੀ।
ਸੋ ਅਠਾਰਾਂ ਘੰਟੇ ਐਵਰੇਜ ਲਾਓ, ਅਠਾਰਾਂ ਘੰਟਿਆਂ 'ਚ ਅਸੀਂ ਇੱਕ ਘਰ ਬਣਾ ਕੇ ਦਿੱਤਾ। ਪਰ ਜਿਹੜੇ ਹੁਣ ਸਾਡੇ ਬਣ ਰਹੇ ਨੇ, ਉਹ ਬਾਰਾਂ ਘੰਟਿਆਂ 'ਚ ਹੈ। ਅਸੀਂ ਬਾਰਾਂ ਘੰਟਿਆਂ 'ਚ ਐਵਰੇਜ ਇੱਕ ਘਰ ਕੰਪਲੀਟ ਕਰਦੇ ਹਾਂ, ਡੇ ਨਾਈਟ ਮਿਲਾ ਕੇ। ਸੋ ਮਤਲਬ ਇੱਕ ਦਿਨ 'ਚ ਦੋ ਘਰ। ਸੋ ਇਹ
ਉਹਦੇ 'ਚ ਕਿੰਨੇ ਕਮਰੇ ਕਿੰਨੇ ਹੁੰਦੇ ਨੇ? ਚਲੋ ਅਸੀਂ ਦੇਖਿਆ, ਅਸੀਂ ਥੋੜ੍ਹਾ ਜਿਹਾ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦੇ ਹਾਂ, ਕਿਉ- ਕਿਉਂਕਿ ਤੁਹਾਡੀ ਸੇਵਾ ਬੜੀ ਅਮੂਲ ਸੇਵਾ ਹੈਗੀ ਹੈ ਇਹ।
ਕਮਰੇ ਇਸ ਤਰ੍ਹਾਂ ਜੀ, ਜਿਹੜੇ ਤਾਂ ਫੈਮਿਲੀ ਵੱਡੀ ਆ, ਅਸੀਂ ਉਹਨੂੰ ਦੋ ਦੋ ਵੱਡੇ ਕਮਰੇ, ਅੱਛੀ ਅੰਦਰ ਲੋਬੀ, ਡਾਈਨਿੰਗ ਹਾਲ ਸਮਝੋ, ਕਿਚਨ, ਵਾਸ਼ਰੂਮ, ਲਗਭਗ ਇੱਕ ਹਜ਼ਾਰ ਸਕੁਏਅਰ ਫੁੱਟ ਏਰੀਆ। ਜਿਵੇਂ ਜਿਵੇਂ ਪਰਿਵਾਰ ਛੋਟਾ ਹੁੰਦਾ ਜਾਂਦਾ ਤੇ ਘੱਟੋ ਘੱਟ ਚਾਰ ਚਾਰ ਸੌ ਸਕੁਏਅਰ ਫੁੱਟ ਏਰੀਆ। ਸੋ ਜੇ ਕੋਈ ਇਕੱਲਾ ਮੈਂਬਰ ਹੈਗਾ ਤਾਂ ਉਹਨੂੰ ਚਾਰ ਸੌ, ਢਾਈ, ਸਾਢੇ ਤਿੰਨ ਸੌ, ਚਾਰ ਸੌ ਤੱਕ, ਜਿਹੜਾ ਕੋਈ ਪੂਰੀ ਵੱਡੀ ਫੈਮਿਲੀ ਉਹਨੂੰ ਇੱਕ ਹਜ਼ਾਰ ਤੱਕ ਅਸੀਂ ਇਹ ਕਰਦੇ ਰਹੇ।
ਸ਼ਾਇਦ ਉਹਨਾਂ 'ਚ ਕਈ ਘਰ ਇਹੋ ਜਿਹੇ ਹੋਣਗੇ ਜਿਨ੍ਹਾਂ ਦੇ ਪਹਿਲਾਂ ਕੱਚੇ ਹੀ ਘਰ ਹੋਣੇ ਨੇ, ਜਿਨ੍ਹਾਂ ਨੇ ਜ਼ਿੰਦਗੀ 'ਚ ਅਜਿਹੇ ਆਲੀਸ਼ਾਨ ਘਰਾਂ ਦੇ ਵਿੱਚ ਸੋਚਿਆ ਹੀ ਨਹੀਂ ਹੋਣਾ। ਚਲੋ ਮਾਲਕ ਦੀ ਵਿਪਤਾ ਆਈ ਤਾਂ ਤੁਹਾਡੇ ਵਰਗੇ ਸੰਤ ਸਾਧ ਨਾਲ ਖੜੇ।
ਉਹ ਤਕਰੀਬਨ ਮੰਨ ਕੇ ਚੱਲੋ ਜੇ ਸੌ ਘਰ ਦਿੱਤੇ ਨੇ ਤੇ ਨੱਬੇ ਘਰ ਉਹਨਾਂ ਦੇ ਕੱਚੇ ਘਰਾਂ ਵਾਲੇ ਸੀ, ਜਾਂ ਬਿਲਕੁਲ ਝੋਪੜੀਆਂ 'ਚ ਰਹਿਣ ਵਾਲੇ ਸੀ, ਜਾਂ ਬਿਲਕੁਲ ਛੋਟੀ ਜਿਹੀ ਜਗ੍ਹਾ 'ਚ ਰਹਿਣ ਵਾਲੇ ਸੀ। ਉਹਨਾਂ ਲਈ ਤਾਂ ਇੱਕ ਬਹੁਤ ਹੋ ਗਿਆ ਵੀ ਇਹ ਕਰਿਸ਼ਮਾ ਵੀ ਕੋਈ ਪਰਮਾਤਮਾ ਹੀ ਨਹੀਂ ਕੋਈ ਭੇਜ ਦਿੱਤਾ ਸਾਨੂੰ। ਸੋ ਵੀ ਉਹਨਾਂ ਨੂੰ ਘਰ ਵੀ ਅੱਛਾ ਮਿਲ ਗਿਆ ਔਰ ਪੈਨਲ ਵਾਲਾ ਮਿਲ ਗਿਆ, ਕਿਚਨ ਦਾ ਸਾਰਾ ਸਮਾਨ, ਵਾਸ਼ਰੂਮ ਮਿਲ ਗਿਆ, ਇਹਦਾ ਵਾਸ਼ਰੂਮ ਹੈ ਹੀ ਨਹੀਂ ਸੀ। ਸੋ ਬੈੱਡ, ਕੰਬਲ, ਰਜਾਈਆਂ, ਗੱਦੇ, ਕਿਚਨ ਦਾ ਸਾਰਾ ਫੁੱਲ ਸਫਾਈ ਸਮਾਨ, ਫਰਿੱਜ ਔਰ ਕੂਕਰ, ਗੈਸ, ਨਹੀਂ ਤਾਂ ਉਹ ਜੰਗਲ 'ਚੋਂ ਲੱਕੜਾਂ ਲਿਆ ਕੇ ਆਪਣਾ ਰਾਸ਼ਨ ਬਣਾਉਂਦੇ ਸੀ। ਸੋ ਇਹ ਸਾਰਾ ਕੁਝ ਮਿਲਣ ਨਾਲ ਉਹਨਾਂ ਦੀ ਖੁਸ਼ੀ ਦੇ ਅੰਦਰ ਅੱਖਾਂ 'ਚੋਂ ਆਂਸੂ ਆ ਜਾਂਦੇ ਆ ਵੀ ਇੰਨੇ ਇਸ ਗੱਲ ਤੋਂ ਪ੍ਰਭਾਵਿਤ ਉਹ ਖੁਸ਼ ਵੀ ਨੇ ਵੀ ਪਰਮਾਤਮਾ ਨੇ ਸਾਡੇ ਨਾਲ ਮੁਸੀਬਤ ਵੀ ਲਿਆਂਦੀ ਤੇ ਅੱਜ ਐਡਾ ਸੋਹਣਾ, ਇੰਨਾ ਵੱਡਾ, ਇੰਨੀ ਸੁਵਿਧਾ ਨਾਲ ਸਾਨੂੰ ਘਰ ਵੀ ਦੇ ਦਿੱਤਾ।
ਇੱਕ ਮੇਰਾ ਹੁਣ ਇਹੀ ਸਵਾਲ ਹੈਗਾ, ਹੁਣ ਸ- ਘਰ ਤੁਸੀਂ ਬਣਾ ਤੇ ਤੁਸੀਂ ਪਹਿਲਾਂ ਵੀ ਕਿੰਨੇ ਬੱਚਿਆਂ ਨੂੰ, ਗਰੀਬ ਬੱਚਿਆਂ ਨੂੰ, ਬੱਚਿਆਂ ਨੂੰ ਤੁਸੀਂ ਗੁਰਬਾਣੀ ਨਾਲ ਜੋੜਿਆ, ਉਹਨਾਂ ਨੂੰ ਫ੍ਰੀ ਸਿੱਖਿਆ ਲਈ ਤੁਹਾਡੀ ਜਿਹੜੀ ਵੱਡੀ ਟਰਸਟ ਹੈਗੀ, ਤੁਸੀਂ ਉੱਥੋਂ ਤੱਕ ਉਹਨਾਂ ਨੂੰ ਲੈ ਕੇ ਜਾਂਦੇ ਹੋ, ਫ੍ਰੀ 'ਚ ਪੜ੍ਹਾਉਂਦੇ ਹੋ। ਉਹ ਵੀ ਸੰਕਲਪ ਕੋਈ ਲਿਆ ਜਿਨ੍ਹਾਂ ਕੋਲ ਪੈਸਾ ਨਹੀਂ ਹੈਗਾ ਹੁਣ ਪੜ੍ਹਾਉਣ ਲਈ ਬੱਚਿਆਂ ਨੂੰ?
ਦੇਖੋ, ਉਹ ਕਾਰਜ ਤਾਂ ਸੰਤ ਬਾਬਾ ਇਕਬਾਲ ਸਿੰਘ ਜੀ ਹੋਰਾਂ ਦੇ ਹੁਕਮਾਂ 'ਚ ਲਗਾਤਾਰ ਨਿਰੰਤਰ ਜਾਰੀ ਰਹੇਗਾ। ਤੇ ਉਹਨਾਂ ਮਹਾਂਪੁਰਸ਼ਾਂ ਦਾ ਹੁਕਮ ਸੀ ਵੀ ਅਸੀਂ ਦਸ ਹਜ਼ਾਰ ਬੱਚਾ ਬਿਲਕੁਲ ਫ੍ਰੀ ਪੜ੍ਹਾਉਣਾ, ਘਰੋਂ ਲੈਣਾ, ਘਰ ਛੱਡ ਦੇਣਾ। ਦਸ ਹਜ਼ਾਰ ਬੱਚਾ ਅਸੀਂ ਅੱਧੀ ਫੀਸ 'ਤੇ ਪੜ੍ਹਾਉਣਾ। ਤੇ ਹੁਣ ਸੰਸਥਾ ਰੂਪੀ ਇਸ ਵੇਲੇ ਤਕਰੀਬਨ ਛੇ ਹਜ਼ਾਰ ਬੱਚਾ ਬਿਲਕੁਲ ਫ੍ਰੀ ਪੜ੍ਹ ਰਿਹਾ, ਕੋਈ ਘਰ ਤੋਂ ਲਿਆਉਣਾ, ਘਰ ਹੀ ਛੱਡ ਦੇਣਾ। ਔਰ ਬਾਕੀ ਪੈਂਤੀ ਹਜ਼ਾਰ ਬੱਚਾ ਸਹਾਇਤ ਵਿੱਦਿਆ 'ਤੇ ਪੜ੍ਹ ਰਿਹਾ, ਜਾਂ ਫੈ ਜਿਹੜੇ ਵੱਡੇ ਪਰਿਵਾਰ ਨੇ ਜਿਨ੍ਹਾਂ ਦੀਆਂ ਬੱਚੀਆਂ ਤਿੰਨ ਨੇ ਜਾਂ ਚਾਰ ਬੱਚੀਆਂ ਨੇ, ਉਹ ਇੱਕ ਸਕੀਮਾਂ ਦੇ ਤਹਿਤ ਅਸੀਂ ਤਕਰੀਬਨ ਇੱਕ ਬੱਚੀ ਦੀ ਫੀਸ ਦੇਣੀ ਪੈਂਦੀ ਹੈ, ਤਿੰਨ ਫ੍ਰੀ ਹੋ ਜਾਂਦੀਆਂ ਨੇ। ਸੋ ਇਸ ਤਰ੍ਹਾਂ ਦੇ ਬਹੁਤ ਕਾਰਜ ਨੇ ਜਿਹੜੇ ਇਹ ਕਾਰਜ ਹੋ ਰਹੇ ਨੇ ਤੇ ਨਿਰੰਤਰ ਜਾਰੀ ਰਹਿਣਗੇ।
ਪਰ ਇਹ ਸੰਗਤ ਦਾ ਸਹਿਯੋਗ, ਗੁਰੂ ਮਹਾਰਾਜ ਦੀ ਬਖਸ਼ਿਸ਼।
ਕੰਵਰ ਗਰੇਵਾਲ ਤੁਹਾਡੇ ਨਾਲ ਅੱਜ ਬੈਠੇ ਹੋਏ ਸੀ ਤਾਂ ਉਹ ਬੜੇ ਸਿੰਪਲ ਸਾਦੇ ਬੰਦੇ ਨੇ, ਉਹਨਾਂ 'ਚ ਕੋਈ ਹੰਕਾਰ ਨਹੀਂ। ਉਹ ਵੀ ਤੁਹਾਡੀ ਸੇਵਾ ਨੂੰ ਇੰਨਾ ਵੱਡਾ ਕਹਿੰਦੇ ਕਿ ਸੰਤਾਂ ਨੇ ਪੰਜਾਬ ਨੂੰ ਫਿਰ ਵਸਾ ਦਿੱਤਾ। ਜਿਵੇਂ ਮਨਕੀਰਤ ਔਲਖ ਵੀ ਵਾਰ-ਵਾਰ ਗੱਲ ਕਰਦੇ, ਸੰਤ ਨਾ ਹੁੰਦੇ ਤਾਂ ਪੰਜਾਬ ਸ਼ਾਇਦ ਵਸਦਾ ਹੀ ਨਾ।
ਦੇਖੋ, ਇਹ ਤਾਂ ਜਿੰਨੇ ਵੀ ਸੰਤ ਮਹਾਂਪੁਰਸ਼ ਨੇ, ਸਾਰਿਆਂ ਨੇ ਆਪਣਾ ਫਰਜ਼ ਸਮਝਿਆ। ਸਾਰਿਆਂ ਨੇ ਜਿਹੜੇ ਕੋਈ ਲੰਗਰ ਵਰਤਾ ਸਕਦੇ ਸੀ, ਉਹ ਮਹਾਂਪੁਰਸ਼ਾਂ ਨੇ ਲੰਗਰ ਲਿਆ ਕੇ ਵਰਤਾਏ। ਜਿਹੜੇ ਕੋਈ ਬੰਨ ਬੰਨ ਸਕਦੇ ਸੀ, ਮੈਂ ਕਹਿੰਦਾ ਧੰਨ ਨੇ ਉਹ, ਇੰਨੀ ਦੂਰੋਂ ਮਿੱਟੀਆਂ ਮਿੱਟੀ ਲਿਆ ਕੇ ਟਰੱਕਾਂ ਤੇ ਟਿੱਪਰਾਂ ਤੇ ਲਿਆ ਲਿਆ ਕੇ ਉਹਨਾਂ ਨੇ ਬੰਨ ਬੰਨੇ। ਉਹਨਾਂ ਨੇ ਉਹਨਾਂ ਦੀ ਜਿਸ ਤਰ੍ਹਾਂ ਦੀ ਵੀ ਸਹਾਇਤਾ, ਜਿੰਨੇ ਵੀ ਮਹਾਂਪੁਰਸ਼ ਨੇ ਸਾਰੇ ਹੀ ਸਤਿਕਾਰਯੋਗ, ਦਿਨ ਰਾਤ ਸੇਵਾ ਉਹਨਾਂ ਦੇ ਵਲੰਟੀਅਰ, ਉਹਨਾਂ ਦੀਆਂ ਸੰਗਤਾਂ ਉਹਨਾਂ ਦੇ ਕਰਦੀਆਂ ਰਹੀਆਂ। ਸੋ ਉੱਥੇ ਸਾਡੇ ਜੁੰਮੇ ਵੀ ਮਹਾਰਾਜ ਨੇ ਸੇਵਾ ਲਾਈ ਜੋ ਉਹਨਾਂ ਦੇ ਉਸੇ ਕਤਾਰ ਦੇ ਵਿੱਚ। ਸੋ ਅਸੀਂ ਵੀ ਜਿਹੜੀ ਸਾਡੀ ਅਸੀਂ ਕਰ ਸਕਦੇ ਸੀ, ਤਾਂ ਅਸੀਂ ਮੁੜ ਵਸੇਬੇ 'ਚ ਘਰਾਂ ਵਾਲੇ ਪਾਸੇ ਚੱਲ ਪਏ।
ਮੇਰਾ ਆਖਰੀ ਸਵਾਲ ਹੈਗਾ, ਜਿਵੇਂ ਕਹਿੰਦੇ ਚਿੜੀ ਜਦੋਂ ਆਪਦਾ ਆਲ੍ਹਣਾ ਬਣਾ ਦੀ ਤਾਂ ਇੱਕ ਇੱਕ ਤਾਰ, ਇੱਕ ਇੱਕ ਕਿਣਕਾ ਇਕੱਠਾ ਕਰਕੇ ਘਰ ਬਣਾ ਦਿੰਦੀ। ਅਸੀਂ ਉਹਨਾਂ ਦੇ ਘਰ ਉਜਾੜ ਦਿੰਦੇ, ਵਿਚਾਰੇ ਫਿਰ ਬਣਾ ਲੈਂਦੇ ਨੇ। ਇਹ ਲੋਕਾਂ ਨੂੰ ਇੱਕ ਸਬਕ ਹੀ ਮਿਲ ਗਿਆ, ਅਸੀਂ ਆਪਦੇ ਘਰ ਕਿਵੇਂ ਸਾਂਭਣੇ ਨੇ, ਅਸੀਂ ਕਿਸੇ ਦੇ ਘਰਾਂ ਨੂੰ ਕਿਵੇਂ ਸਾਂਭਣਾ। ਇਹ ਵੀ ਹੁਣ ਲੋਕਾਂ ਨੂੰ ਚਾਹੀਦਾ ਕਿ ਅਸੀਂ ਰੁੱਖਾਂ ਵੱਲ ਵੀ ਵਧੀਏ।
ਦੇਖੋ, ਇਹ ਤਾਂ ਸਰਬੱਤ ਦਾ ਭਲਾ ਸਾਨੂੰ ਮੰਗਣਾ ਚਾਹੀਦਾ। ਜਿੰਨਾ ਜੀ ਜੰਤ ਕਨਾਤ ਹੈਗੀ ਸਾਡੇ ਇੱਕ ਮਨੁੱਖਾ ਦੇ, ਉਹ ਸਾਡਾ ਹਿੱਸਾ ਹੈ।
ਹੂੰ ਉਹ ਸਾਡਾ ਹਿੱਸਾ ਨੇ।
ਜੇ ਅਸੀਂ ਜੰਗਲ ਰੱਖਾਂਗੇ ਤਾਂ ਸਾਡੇ ਪਸ਼ੂ ਪੰਛੀ, ਜਿੰਨੇ ਜਾਨਵਰ ਨੇ, ਚਿੜੀਆਂ ਜੋ ਵੀ ਹੈ, ਉਹ ਸੁਖੀ ਵਸਣਗੇ।
ਉਹ ਰੁੱਖਾਂ ਨੇ ਸ਼ਾਇਦ ਲੋਕਾਂ ਨੂੰ ਬਚਾਇਆ। ਅਸੀਂ ਕਈ ਜਗ੍ਹਾ ਤੇ ਵੇਖਿਆ ਰੁੱਖਾਂ ਨੂੰ ਲੋਕਾਂ ਨੇ ਫੜ ਲਿਆ, ਜੱਫੀਆਂ ਪਾ ਲਈਆਂ, ਉਹ ਲੋਕੀ ਰੁੱਖਾਂ ਤੇ ਚੜ੍ਹ ਕੇ ਵੇਖੋ ਵੇਖੋ ਸਮਾਂ।
ਆ ਉੱਤੇ ਚੜ੍ਹ ਵੀ ਗਏ, ਰੁੱਖਾਂ ਤੇ ਚੜ੍ਹ ਵੀ ਗਏ। ਸੋ ਇਹ ਸਾਨੂੰ ਕੁਦਰਤ ਦੀ ਜਿਹੜੀ ਹੈਗੀ ਹੈ, ਕੁਦਰਤ ਨੂੰ ਸੰਭਾਲਣ ਦੀ ਲੋੜ ਹੈ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਬਲਿਹਾਰੀ ਕੁਦਰਤ ਦੇ ਵਿੱਚ ਸਾਨੂੰ ਰਹਿਣਾ ਚਾਹੀਦਾ ਔਰ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਣਾ ਚਾਹੀਦਾ। ਔਰ ਸਰਬੱਤ ਦੇ ਭਲੇ ਲਈ ਸਾਨੂੰ ਜੋ ਵੀ ਪੁਰਾਤਨ ਜੋ ਦੱਸਦੇ ਸੀ ਵੀ ਗੁਰੂ ਸਾਹਿਬਾਨਾਂ ਦਾ ਹੁਕਮ ਸੀ ਵੀ ਜੇ ਚੌਖਟ ਵੀ ਬਲ ਜਾਏ, ਘਰ ਦੀ ਚੌਖਟ ਬਾਲ ਕੇ ਵੀ ਲੰਗਰ ਖਵਾਉਣਾ ਪਏ ਤਾਂ ਖਵਾਉਣਾ ਹੈ। ਸੋ ਉਹ ਉਹ ਚੀਜ਼ਾਂ ਸਾਡੇ ਅਲੋ ਅਲੋਪ ਨਾ ਹੋਣ, ਅਸੀਂ ਸਾਰੇ ਉਹ ਗੁਰੂ ਮਹਾਰਾਜ ਦੇ ਬਖਸ਼ਿਸ਼ ਸਦਕਾ ਉਹ ਸੰਸਥਾਵਾਂ ਸੇਵਾਵਾਂ ਨਿਭਾਉਂਦੇ ਰਹੀਏ।
ਚਲੋ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੰਤ ਜਿਨ੍ਹਾਂ ਨੇ ਆਪਣੀ ਬਹੁਤ ਵੱਡੀ ਜਿਹੜੀ ਉੱਥੇ ਆਪਣਾ ਜ਼ਿੰਦਗੀ ਦਾ ਜਿਹੜਾ ਸਮਾਂ ਉੱਥੇ ਲੋਕਾਂ ਨਾਲ ਰਹਿ ਕੇ ਸੌ ਦਿਨ ਦਾ ਪੂਰਾ ਕੀਤਾ, ਜਿੱਥੇ ਉਹਨਾਂ ਨੇ ਇੰਨੇ ਘਰ ਜਿਹੜੇ ਵਸਾਏ ਨੇ, ਉਹ ਲੋਕਾਂ ਦੇ ਲਈ ਇੱਕ ਵਰਦਾਨ ਜ਼ਰੂਰ ਹੋਣਗੇ। ਕਿੱਥੋਂ ਆਏ, ਕਿੱਥੇ ਜਾ ਕੇ ਕਿੰਨਾਂ ਦੇ ਘਰ ਬਣਾਏ, ਪਰਮਾਤਮਾ ਦੇ ਰੂਪ ਹੈਗੇ ਨੇ। ਕੈਮਰਾ ਪਰਸਨ ਹੈਪੀ ਦਾ ਸੰਦੀਪ ਕੰਬੋਜ, ਚੰਡੀਗੜ੍ਹ।